ਪਿੰਡ ਰੌਂਗਲਾ ਦੇ ਸਰਪੰਚ ਵੱਲੋਂ ਆਪਣੇ ਹੀ ਪਿੰਡ ਦੀ ਔਰਤ ਦਾ ਕਤਲ। ਪਟਿਆਲਾ ਤੋਂ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਰੌਂਗਲਾ ਵਿੱਚ ਪਚਵੰਜਾ ਸਾਲਾ ਬਜ਼ੁਰਗ ਮਹਿਲਾ ਬਲਜੀਤ ਕੌਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਦੋਸ਼ਾਂ ਮੁਤਾਬਿਕ ਮਹਿਲਾ ਤੇ ਪਹਿਲਾਂ ਰਾੜਾਂ ਨਾਲ ਹਮਲਾ ਕੀਤਾ ਗਿਆ ਅਤੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਇਸ ਤੋਂ ਬਾਅਦ ਕਿਰਚਾਂ ਨਾਲ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ। ਜ਼ਖਮੀ ਹਾਲਤ ਵਿੱਚ ਮਹਿਲਾ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਪਿੰਡ ਦੇ ਸਰਪੰਚ ਅਤੇ ਉਸ ਦੇ ਸਾਥੀ ਤੇ ਕਤਲ ਦੇ ਗੰਭੀਰ ਦੋਸ਼ ਲਗਾਏ ਹਨ ਅਤੇ ਕਿਹਾ ਹੈ ਕਿ ਪਹਿਲਾਂ ਵੀ ਉਹਨਾਂ ਤੇ ਪੈਸਿਆਂ ਲਈ ਦਬਾਅ ਬਣਾਇਆ ਜਾ ਰਿਹਾ ਸੀ। ਪਰਿਵਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਾ ਹੋਈ ਤਾਂ ਉਹ ਮ੍ਰਿਤਕ ਦੇਹ ਨਾਲ ਸੜਕ ਜਾਮ ਕਰਨਗੇ।
ਇਹ ਵੀਰੇ ਰੌਂਗਲੇ ਦੇ ਸਰਪੰਚ ਸਾਹਿਬ ਨੇਗੇ, ਜਿਨ੍ਹਾਂ ਨੇ ਸਾਡੀ ਮਾਤਾ ਜੀ ਦੀ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ ਜੀ। ਪ੍ਰਸ਼ਾਸਨ ਪਿਆ ਸੁੱਤਾ, ਪ੍ਰਸ਼ਾਸਨ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ। ਸਰਪੰਚ ਮੌਜ ਨਾਲ ਆਪਦੇ ਘਰ ਫਿਰ ਰਿਹਾ ਜੀ।
ਕੀ ਨਾਮ ਕੀ ਹੈ ਜੀ ਸਰ?
ਸਰਪੰਚ ਦਾ ਗੋਲਡੀ ਜੀ।
ਤੇ ਕਾਹਤੋਂ ਕੁੱਟਮਾਰ ਕਰੀ ਸੀ?
ਕੁੱਟਮਾਰ ਖਾਮਖਾ ਜੀ, ਬਸ ਇਹਨਾਂ ਦੀ ਕੋਈ ਮਾੜੀ ਮੋਟੀ ਖਹਿਬਾਜੀ ਹੋਊਗੀ ਜੀ ਕੋਈ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਕਤਲ ਤੱਕ ਮਾਮਲਾ ਪਹੁੰਚ ਜਾਊਗਾ।
ਬਾਈ ਜੀ, ਕਿੰਨੀ ਉਮਰ ਸੀ ਮਾਤਾ ਦੀ?
ਮਾਤਾ ਦੀ ਪੰਜਾਹ, ਤਕਰੀਬਨ ਪੰਜਾਹ ਤੋਂ ਪਚਵੰਜਾ ਕੁ ਸਾਲ ਉਮਰ ਸੀਗੀ।
ਅੱਛਾ ਜੀ, ਬ- ਤੇ ਇਕੱਲਾ ਹੀ ਬੰਦਾ ਸੀਗਾ ਜਦੋਂ ਕੁੱਟ?
ਨਹੀਂ, ਦੋ ਤਿੰਨ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਕੁੱਟਿਆ ਜੀ। ਇੱਕ ਗੋਲਡੀ ਸਰਪੰਚ ਸੀਗਾ ਜੀ, ਇੱਕ ਪ੍ਰਧਾਨ ਪ੍ਰਧਾਨ ਪ੍ਰ- ਕਹਿੰਦੇ ਨੇ ਜੀ ਮੁੰਡਾ ਜੱਸੀ ਪ੍ਰਧਾਨ ਕਹਿੰਦੇ ਨੇ ਜੀ, ਇੱਕ ਉਹ ਸੀਗਾ ਜੀ, ਇੱਕ ਅੱਧਾ ਮੁੰਡਾ ਹੋਰ ਸੀਗਾ ਨਾਲ। ਤਕਰੀਬਨ ਤਿੰਨ ਕੁ ਜਣੇ ਦੱਸਦੇ ਨੇ ਜੀ ਵੀ ਤਿੰਨ ਕੁ ਬੰਦੇ ਸੀਗੇ ਜੀ।
ਇਹ ਬਾਈ ਜੀ ਕਿੰਨੇ ਕੁ ਵਜੇ ਕੁੱਟਿਆ?
ਇਹ ਤਕਰੀਬਨ ਤਿੰਨ ਚਾਰ ਘੰਟੇ ਪਹਿਲਾਂ ਦੀ ਗੱਲ ਹੈ ਜੀ। ਤਿੰਨ ਚਾਰ ਘੰਟੇ ਪਹਿਲਾਂ ਕੁੱਟਮਾਰ ਕੀਤੀ ਹੈ ਜੀ, ਜੋ ਕਿ ਸਾਡੇ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ।
ਕਿਰਚਾਂ ਕਿਰਚਾਂ ਮਾਰੀਆਂ ਨੇ?
ਕਿਰਚਾਂ ਮਾਰੀਆਂ ਨੇ ਜੀ, ਪਹਿਲਾਂ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਨੇ ਜੀ, ਫਿਰ ਕਿਰਚਾਂ ਨਾਲ ਕਿਰਚ ਮੈਨੂੰ ਲੱਗਦਾ ਜੀ ਉਹਨਾਂ ਲਵੇ ਕੋਈ ਘਾਤਕ ਹਥਿਆਰ ਹੋਊਗਾ ਜੀ ਜਿਹਦੇ ਨਾਲ।
ਕਾਹਦੇ ਨਾਲ ਤੋੜੀ ਬਾਈ? ਮੌਕੇ ਤੇ ਕੋਈ ਨਹੀਂ ਸੀ ਉਸ ਟਾਈਮ
ਮੌਕੇ ਤੇ ਕੋਈ ਨਹੀਂ ਸੀ, ਮਾਤਾ ਜੀ ਉੱਥੇ ਇਕੱਲੇ ਪਾਥੀਆਂ ਪੱਥ ਰਹੇ ਸੀ।
ਕਿੱਥੇ? ਪ- ਪਥਵਾੜੇ 'ਚ?
ਹਾਂ, ਆਪਦੇ ਪਿੰਡੇ ਆਪਦੇ ਪਾਥੀਆਂ ਪੱਥ ਰਹੇ ਸੀ ਉੱਥੇ, ਠੀਕ ਹੈ ਨਾ।
ਤੇ ਤੇ ਬਾਈ ਜੀ ਅਹ ਜੇ ਅਮ, ਉਹ ਤੋਂ ਬਾਅਦ ਚ ਫਿਰ ਕੀ- ਕੀ ਨਾਮ ਕੀ ਸੀ ਮਾਤਾ ਜੀ ਦਾ ਵੈਸੇ?
ਮਾਤਾ ਜੀ ਦਾ ਨਾਮ ਬਲਜੀਤ ਕੌਰ ਜੀ।
ਅੱਛਾ ਜੀ, ਤੇ ਬਾਈ ਇਹ ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ?
ਪਰਿਵਾਰ ਦੇ ਵਿੱਚ ਕੋਈ ਨਹੀਂ ਜੀ, ਇੱਕ ਛੋਟਾ ਜਿਹਾ ਬੱਚਾ ਜੀ, ਇੱਕ ਉੱਥੇ ਮਾਤਾ ਜੀ ਮਾਤਾ ਜੀ ਰਹਿੰਦੀ ਸੀ, ਇੱਕ ਉਹਨਾਂ ਦੀ ਬੇਟੀ ਰਹਿੰਦੀ ਸੀ ਜੀ ਉੱਥੇ। ਹੋਰ ਕੋਈ ਭਰਾ ਹੈ ਨਹੀਂ ਕਿ ਇੱਕ ਬਜ਼ੁਰਗ ਨੇ ਜੀ, ਉਹ ਬਜ਼ੁਰਗ ਬੈਠੇ ਨੇ ਤੁਹਾਡੇ ਸਾਹਮਣੇ, ਉਹ ਦੇਖ ਲਓ ਜੀ।
ਤੇ ਪੁਲਿਸ ਕੋਈ ਕਾਰਵਾਈ ਕਰ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਐਸਐਚਓ ਸਾਹਿਬ ਨੂੰ ਵੀ ਕਹਿੰਦੇ ਸਰਪੰਚ ਸਾਹਿਬ ਮਿਲ ਕੇ ਗਏ ਨੇ ਜੀ, ਇਹਨਾਂ ਦੀ ਕੁੱਟਮਾਰ ਕਰਨ ਤੋਂ ਬਾਅਦ ਤਿਰਪੜੀ ਥਾਣੇ ਵਾਲੇ ਐਸਐਚਓ ਸਾਹਿਬ ਸੁੱਤੇ ਪਏ ਨੇ, ਪ੍ਰਸ਼ਾਸਨ ਸੁੱਤਾ ਪਿਆ। ਸਾਡੀ ਭਗਵੰਤ ਮਾਨ ਸਾਹਿਬ ਤੋਂ ਮੰਗ ਇਹੀ ਹੈ ਵੀ ਸਰਪੰਚ ਸਾਹਿਬ ਤੇ ਫੌਰਨ ਕਾਰਵਾਈ ਕੀਤੀ ਜਾਵੇ। ਅਸੀਂ ਘੰਟਾ ਦੋ ਘੰਟੇ ਵੇਟ ਕਰਾਂਗੇ, ਜੇਕਰ ਸਰਪੰਚ ਸਾਹਿਬ ਨੂੰ ਅਰੈਸਟ ਕਰ ਦੇਣ ਤਾਂ ਠੀਕ ਹੈ, ਨਹੀਂ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਉਹਨਾਂ 'ਚ ਡੈੱਡ ਬੋਡੀ ਨਹੀਂ ਇੱਥੋਂ ਚੱਕਦੇ। ਅਸੀਂ ਡਾਕ- ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇਕਰ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਆ ਉਹੀ ਧਾਰਾ ਲਾਈ ਜਾਵੇ। ਤਿੰਨ ਸੌ ਦੋ ਧਾਰਾ ਲੱਗਦੀ ਆ ਉਹਨਾਂ ਤੇ, ਤਿੰਨ ਸੌ ਦੋ ਧਾਰਾ ਲਾਈ ਜਾਵੇ। ਨਹੀਂ ਜੇਕਰ ਡਾਕਟਰ ਸਾਹਿਬ ਵੀ ਕੋਈ ਉਹਨਾਂ ਦੀ ਤਰਫਦਾਰੀ ਕਰਦੇ ਨੇ। ਕੋਈ ਵੀ ਉਹਨਾਂ ਦੀ ਹੈਲਪ ਕਰਦਾ ਇਸ ਵਿਸ਼ੇ ਦੇ ਵਿੱਚ, ਕੋਈ ਵੀ ਹੈਲਪ ਕਰਦਾ, ਅਸੀਂ ਰੋਡ ਬੰਦ ਕਰਾਂਗੇ ਜੀ। ਠੀਕ ਹੈ ਨਾ ਜੀ?
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕੀ ਲੱਗਦੇ ਸੀ ਜੀ ਤੁਹਾਡੇ?
ਮੇਰਾ ਨਾਮ ਰਾਜਵਿੰਦਰ ਹੈ ਜੀ। ਮੰਮੀ ਸੀਗੇ ਜੀ ਮੇਰੇ।
ਮੈਟਰ ਕੀ ਸੀ ਜੀ ਇਹ ਸਾਰਾ ਜਿਹੜਾ?
ਮੈਟਰ ਤਾਂ ਵੀਰੇ ਮੇਰੇ ਉਹ ਰਹਿੰਦੇ ਸੀ, ਮੇਰਾ ਭਾਣਜਾ ਰਹਿੰਦਾ ਸੀ, ਮੇਰੀ ਭੈਣ ਵਿਧਵਾ ਏ, ਉੱਥੇ ਹੀ ਰਹਿੰਦੀ ਸੀ, ਭਰਾ ਸਾਡੇ ਹੈ ਨੀਗਾ ਅਤੇ ਮੇਰੀ ਭੈਣ ਉੱਥੇ ਰਹਿੰਦੀ ਸੀ। ਮੇਰੇ ਭਾਣਜੇ ਦਾ ਜਨਮ ਦਿਨ ਸੀਗਾ ਜੀ, ਉਹਨਾਂ ਪੰਜ ਚਾਰ ਬੱਚਿਆਂ ਨੂੰ ਨਾਲ ਲੈ ਕੇ ਆ ਗਿਆ, ਪੰਦਰਾਂ ਸਾਲ ਦਾ ਹੀ ਆ ਉਹ, ਅਤੇ ਉਹ ਆਪਣੇ ਉਹ ਨਾਲ ਲੈ ਕੇ ਆ ਗਿਆ ਦੋਸਤਾਂ ਨੂੰ, ਘਰੇ ਕੇਕ ਵਗੈਰਾ ਕੱਟਣਾ ਸੀਗਾ ਅਤੇ ਉਹ ਮੋਟਰਸਾਈਕਲ ਭਜਾ ਕੇ ਲੰਘ ਗਏ ਅਤੇ ਵੋਟਾਂ ਕਰਕੇ ਨਾ ਪਿੰਡ ਦੇ ਵਿੱਚ ਪੁਲਿਸ ਫਿਰਦੀ ਸੀ, ਉਹ ਪੁਲਿਸ ਵਾਲਿਆਂ ਨੇ ਪਿੱਛੇ ਗੱਡੀ ਲਾ ਲਈ ਵੀ ਉਹ ਫਿਰ ਉਹਨਾਂ ਨੇ ਗੋਲਡੀ ਨੂੰ ਫੋਨ ਕਰਿਆ ਸਰਪੰਚ ਨੂੰ, ਕਹਿੰਦੇ ਵੀ ਤੇਰੇ ਪਿੰਡ 'ਚ ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਬੱਚੇ ਮੋਟਰਸਾਈਕਲ ਭਜਾ ਭਜਾ ਲੰਘ ਰਹੇ ਨੇ ਨਿੱਕੇ ਨਿੱਕੇ ਜਵਾਕ, ਵੀ ਤੂੰ ਕੁਛ ਕਹਿੰਦਾ ਹੀ ਨਹੀਂ। ਅਗਲੇ ਦਿਨ ਸਵੇਰੇ ਹੀ ਉਹਨਾਂ ਨੇ ਮੰਮੀ ਉਹਨਾਂ ਨੂੰ ਸਾ ਬੁਲਾ ਲਿਆ ਸੀ, ਮੁੰਡੇ ਨੂੰ ਵੀ ਨਾਲ ਲੈ ਕੇ ਚਲੇ ਗਏ। ਮੈਂ ਵੀ ਉੱਥੇ ਹੀ ਗਈ ਹੋਈ ਸੀ ਉਸ ਟਾਈਮ, ਪਰ ਮੈਂ ਮੰਮੀ ਅਤੇ ਮੇਰੀ ਭੈਣ ਅਤੇ ਮੇਰਾ ਭਾਣਜਾ ਤਿੰਨੋਂ ਜਣੇ ਉਹਦੇ ਘਰ ਗਏ। ਉਹਨੇ ਗੱਲਾਂ ਬਾਤਾਂ ਕਰੀਆਂ, ਸਾਰਾ ਸੁਣ ਲਿਆ ਉਹਨੇ, ਸੁਣ ਲਿਆ ਵੀ ਉਹ ਮੰਮੀ ਕਹਿੰਦੀ ਅਸੀਂ ਤਾਂ ਕੁਛ ਨਹੀਂ ਪੁੱਤ ਉਹ ਕਰਨਾ ਹੈਗਾ, ਵੀ ਦੇਖ ਲੈ, ਕਹਿੰਦਾ ਇਹਦੇ ਥੱਪੜ ਥੁੱਪੜ ਮਰਾ ਦਈਏ ਜੇ ਤੁਹਾਨੂੰ ਤੰਗ ਕਰਦਾ। ਮੰਮੀ ਕਹਿੰਦੀ ਨਾ, ਇਹੋ ਜਿਹੀ ਤਾਂ ਕਦੇ ਕੋਈ ਗੱਲ ਨਹੀਂ ਹੋਈ ਹੈਗੀ, ਚੰਗੀਆਂ ਭਲੀਆਂ ਗੱਲਾਂ ਕਰੀਆਂ ਨੇ, ਕੋਈ ਐਡੀ ਉਹ ਨਹੀਂ ਹੋਈ। ਥੋੜ੍ਹੇ ਜਿਹੇ ਦਿਨਾਂ ਬਾਅਦ ਆ ਕੇ ਕਹਿੰਦਾ ਤੁਹਾਡੇ ਮੁੰਡੇ ਦਾ ਤਾਂ ਕਹਿੰਦਾ ਉੱਥੇ ਕੇਸ ਹੋ ਗਿਆ ਏ ਉੱਥੇ ਥਾਣੇ 'ਚ। ਅਤੇ ਅਸੀਂ ਬਾਰ ਦੀ ਵਾਰ ਸਾਰੇ ਕਿਤੇ ਪਤਾ ਕਰਿਆ, ਸਾਰੇ ਜਣਿਆਂ ਨੇ, ਕੋਈ ਕੇਸ ਨਹੀਂ ਸੀ, ਕਿਉਂਕਿ ਇਹਦਾ ਕਿਸੇ ਉਹਦੇ 'ਚ ਨਾਮ ਨਹੀਂ ਸੀਗਾ। ਜਾ ਕੇ ਤ੍ਰਿਪੜੀ ਥਾਣੇ 'ਚ ਹੁਣ ਵੀ ਵੀਰੇ ਪਤਾ ਕਰ ਸਕਦੇ ਹੋ। ਅਤੇ ਇਹੀ ਮੰਮੀ ਨੇ ਭਰੀ ਪੰਚ ਉਹ ਕਾਫੀ ਬੰਦਿਆਂ ਦੇ ਨਾਲ ਸੀ, ਪੰਚਾਇਤ ਮੈਂਬਰ ਸੀਗੇ ਨਾਲ, ਵੋਟਾਂ ਕਰਕੇ ਆਏ ਸੀਗੇ, ਅਤੇ ਮੰਮੀ ਨੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਹਿ ਤਾ ਵੀ ਡੇਢ ਲੱਖ ਰੁਪਏ ਦੀਆਂ ਧਮਕੀਆਂ ਦਿੰਦਾ, ਕਦੇ ਢਾਈ ਲੱਖ ਰੁਪਈਆ ਮੰਗਦਾ ਇਹ। ਪਾਪੇ ਨੂੰ ਮੋਟਰ 'ਤੇ ਮੇਰੇ ਨੂੰ ਆ ਕੇ ਰੋਜ਼ ਕਹਿੰਦਾ ਸੀਗਾ ਵੀ ਜੇ ਤੁਸੀਂ ਫੈਸਲਾ ਕਰਨਾ ਹੈ ਤਾਂ ਮੈਨੂੰ ਢਾਈ ਲੱਖ ਰੁਪਈਆ ਦਵਾ ਦਿਓ। ਪਾਪਾ ਜੀ ਘਰੇ ਆ ਕੇ ਕਹਿੰਦੇ ਸੀਗੇ ਡਰਦੇ ਮਾਰੇ ਵੀ ਉਹ ਐਵੇਂ ਕਹਿੰਦਾ ਵੀ ਆਪਣੇ ਮੁੰਡੇ ਦਾ ਕੋਈ ਨਾਮ ਤਾਂ ਹੈ ਨਹੀਂ ਕਿਤੇ, ਵੀ ਕੀ ਕਹਿੰਦਾ, ਇਹ ਡਰਦੇ ਮਾਰੇ ਆ ਕੇ ਐਵੇਂ ਦੱਸ ਦਿੰਦੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸੀ ਵੀਰੇ। ਹੁਣ ਉਹਨਾਂ ਨੇ ਬਹੁਤ ਜ਼ਿਆਦਾ ਬੁਰੀ ਹਾਲਤ ਨਾਲ ਮੇਰੀ ਮੰਮੀ ਨੂੰ ਮਾਰਿਆ, ਬਹੁਤ ਪਰੇਸ਼ਾਨ ਕਰਦਾ ਸੀਗਾ ਜੀ।
ਨਹੀਂ ਪਰੇਸ਼ਾਨ ਕਰਦਾ ਸੀ, ਪੈਸੇ ਮੰਗਦਾ ਸੀ? ਤੇ ਅੱਜ ਅੱਜ ਕੀ ਹੋਇਆ ਜੀ? ਅੱਜ ਕਿੰਨ
ਅੱਜ ਕੁਛ ਨਹੀਂ ਹੋਇਆ, ਮੰਮੀ ਗੋਹਾ ਪੱਥਣ ਆਏ ਸੀਗੇ ਉੱਥੇ ਸਾਡੀ ਮੋਟਰ, ਗਿਆਰਾਂ ਕੁ ਵਜੇ ਦੀ ਗੱਲ ਹੋਊਗੀ, ਗਿਆਰਾਂ ਸਾਢੇ ਗਿਆਰਾਂ ਵਜੇ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ? ਠੀਕ ਹੈ ਜੀ। ਇਕੱਲੇ ਸੀ ਜੀ ਉਦੋਂ?
ਹਾਂਜੀ।
ਠੀਕ ਹੈ। ਤੇ ਉਦੋਂ ਫਿਰ ਕੀ ਬਣਦਾ ਜੀ ਉਦੋਂ ਬਾਅਦ?
ਉਸ ਤੋਂ ਬਾਅਦ ਕੀ ਬਣਦਾ, ਉੱਥੇ ਕੋਈ ਨਹੀਂ ਹੈਗਾ ਸੀ, ਪਾਪਾ ਜੀ ਤਾਂ ਮੋਟਰ 'ਤੇ ਬੈਠੇ ਤਾਂ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੈਗਾ। ਦੋ ਆਏ ਗੱਡੀ ਦੇ ਵਿੱਚ, ਇੱਕ ਸਰਪੰਚ ਸੀ, ਇੱਕ ਉਹਦੇ ਨਾਲ ਹੋਰ ਸੀਗਾ ਕੋਈ, ਉਹਦੇ ਟੋਪੀ ਲਈ ਹੋਈ ਸੀ, ਮੈਨੂੰ ਨਹੀਂ ਪਤਾ ਉਹ ਕੌਣ ਸੀਗਾ, ਬਸ ਮੈਨੂੰ ਤਾਂ ਜਿਵੇਂ ਦੱਸਿਆ ਕਿਸੇ ਨੇ ਵੀ ਐਵੇਂ ਲੰਘੇ ਨੇ, ਅਤੇ ਆ ਕੇ ਉਹਨਾਂ ਨੇ ਰਾੜਾਂ ਨਾਲ ਅਤੇ ਕਿਰਚਾਂ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ, ਮਤਲਬ ਕਿ ਲੱਤਾਂ ਬਾਹਾਂ ਸਾਰੇ ਕਿਤੇ ਉਹਨਾਂ ਨੂੰ ਉਹ ਕਰਤਾ ਸੀਗਾ।
ਬਜ਼ੁਰਗ ਸੀ ਜੀ ਮਾਤਾ ਤੁਹਾਡੇ?
ਹਾਂਜੀ, ਪੰਜਾਹ ਸਾਲ ਦੇ ਸੀਗੇ।
ਤੇ ਸਰਪੰਚ ਦੀ ਕਿੰਨੀ ਉਮਰ ਹੈ ਜੀ?
ਸਰਪੰਚ ਦੀ ਉਮਰ ਹੋਊਗੀ ਪੈਂਤੀ ਕੁ ਸਾਲ ਦੀ।
ਨਹੀਂ ਫਿਰ ਕਿਉਂ ਇੰਨਾ ਉਹਨਾਂ ਨੇ ਕਰਿਆ ਜੀ? ਕੋਈ ਨਸ਼ਾ ਪੱਤਾ ਕਰਿਆ ਲੱਗਦਾ ਸੀਗਾ ਉਹਦਾ, ਕਿਵੇਂ ਲੱਗਦਾ?
ਨਸ਼ਾ ਤਾਂ ਉਹ ਕਰਦਾ ਹੀ ਹੈ ਜੀ, ਨਸ਼ਾ ਤਾਂ ਉਹ ਕਰਦਾ ਹੀ ਹੈ।
ਅੱਛਾ ਜੀ। ਤੇ ਹੁਣ ਹੁਣ ਮਾ- ਮਾਤਾ ਜੀ ਦੀ ਡੈੱਡ ਬੋਡੀ ਕਿੱਥੇ ਹੈ ਜੀ?
ਉਹ ਡੈੱਡ ਬੋਡੀ ਮਾਤਾ ਜੀ ਦੀ ਇੱਥੇ ਰਜਿੰਦਰਾ ਹਸਪੀਟਲ 'ਚ ਹੀ ਆਈ।
ਤੇ ਹੁਣ ਕਿਵੇਂ ਦੀ ਇਨਸਾਫ ਦੀ ਮੰਗ ਕਰਦੇ?
ਇਨਸਾਫ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਚਾਹੇ ਕੁਝ ਵੀ ਹੋ ਜਾਵੇ, ਵੀ ਜੋ ਮਰਜ਼ੀ। ਅਸੀਂ ਜਦ ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਚੱਕਦੇ, ਜਦ ਤੱਕ ਮਾਂ ਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਪੁਲਿਸ ਆਇਆ ਜੀ ਕੋਈ ਬਿਆਨ ਦੇ?
ਕੋਈ ਨਹੀਂ ਆਇਆ ਫਿਲਹਾਲ, ਸਾਡੀ ਪਹਿਲਾਂ ਵੀ ਕਿਸੇ ਨੇ ਨਹੀਂ ਸੁਣੀ ਹੈਗੀ।
ਅਹ ਰੋਜ਼ ਸਾਨੂੰ ਥਾਣੇ ਦੇ ਵਿੱਚ ਧਮਕੀਆਂ ਦਿੰਦਾ। ਰੋਜ਼ ਮਾਂ ਤੇ ਮੇਰੀ ਭੈਣ ਦੋਨੋਂ ਜਾ ਕੇ ਸਵੇਰੇ ਬਹਿ ਜਾਂਦੀ ਆ, ਸ਼ਾਮ ਨੂੰ ਆ ਜਾਂਦੀ ਆ। ਰੋਜ਼ ਕਹਿੰਦਾ ਸੀ ਫੈਸਲਾ ਕਰੂੰਗਾ, ਫੈਸਲਾ ਕਰਾਂਗੇ, ਅੱਜ ਆ ਜਾਓ। ਪੁਲਿਸ ਘਰੇ ਭੇਜ ਦਿੰਦਾ ਸੀ ਰੋਜ਼ ਚੁਕਾਉਣ ਵਾਸਤੇ। ਰੋਜ਼ ਇਹਨਾਂ ਨੂੰ ਕਦੇ ਉੱਥੇ ਲੈ ਕੇ ਵਾਗੇ, ਕਦੇ ਉੱਥੇ ਲੈ ਕੇ ਵਾਗੇ, ਅੱਗੇ ਕੇਸ ਕਰਤਾ। ਤੇ ਔਰ ਇਹਨਾਂ ਨੇ ਆਪਣੀਆਂ, ਇਹਨਾਂ ਨੂੰ ਪਤਾ ਹੈ ਨਹੀਂ ਸੀ ਕਿਉਂਕਿ ਸਾਡੇ ਕਿਹੜਾ ਕੋਈ ਭਰਾ ਹੈ ਨਹੀਂਗਾ, ਕੋਈ ਖੜਨ ਵਾਲਾ ਅੱਗੇ ਪਿੱਛੇ ਹੈ ਨਹੀਂ ਤਾਂ ਕੋਈ ਸਲਾਹ ਦੇਣ ਵਾਲਾ। ਇਹਨਾਂ ਨੇ ਅੱਗੇ ਕਰਕੇ ਪਤਾ ਨਹੀਂ ਕਿਵੇਂ ਪਵਾ ਕੇ ਕੇਸ ਅ, ਉਹਨਾਂ ਨੇ ਇਹਨਾਂ ਨੇ ਆਪਣੀ ਜ਼ਮਾਨਤਾਂ ਕਰਾ ਲਈਆਂ, ਉਹਨੇ ਵਿੱਚੋਂ ਨਿਕਲ ਗਿਆ, ਇਹਨਾਂ ਨੂੰ ਪਤਾ ਹੈ ਨਹੀਂ ਸੀ। ਬਸ ਵੀਰੇ ਆਹ ਗੱਲ ਸੀ।
ਕੀ ਨਾਮ ਹੈਗਾ ਤੇ ਕੀ ਅੱਜ ਰੌਲਾ ਕੀ ਸੀਗਾ ਅੱਜ ਤੇ ਮਾਤਾ ਜਿਹੜਿਆਂ ਦੀ ਡੈਥ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਘਰ ਦੇ ਨੇ ਜੀ।
ਤੁਹਾਡਾ ਕੀ ਨਾਮ ਹੈ ਜੀ?
ਰਾਮਚੰਦ ਜੀ।
ਅੱਜ ਕੌਣ ਸੀ ਜੀ ਜਿਹਨੇ ਮਾਰਿਆ ਹੈਗਾ?
ਇਹ ਜੀ ਦੋ ਬੰਦੇ ਤੇ ਇੱਕ ਦਾ ਸਰਪੰਚ ਤਾਂ ਇੱਕ ਗੈਲ ਹੋਰ ਤਾ।
ਅੱਛਾ ਜੀ।
ਹੁਣ ਜਦ ਨੂੰ ਮੈਂ ਗਿਆ ਜੀ, ਉਹ ਗੱਡੀ 'ਚ ਬੈਠ ਕੇ ਲੰਘਦੇ ਹੋਏ ਜੀ।
ਤੁਹਾਡੇ ਸਾਹਮਣੇ ਮ- ਮਾਰਿਆ ਜੀ?
ਹਾਂ ਹਾਂ, ਮਾਰਿਆ ਤਾ ਜੀ।
ਤੁਸੀਂ ਉਦੋਂ ਕਿ- ਕਿੰਨੀ ਕੁ ਦੂਰ
ਮੋਟਰ ਤੇ ਬਾ ਇੰਨੀ ਕੁ ਫਰਕ ਹੋਊ ਜੀ, ਜਿਸ ਤਰ੍ਹਾਂ ਆਪਣੇ ਉਹ ਆ ਪਰਲੀ ਚ ਰੋਡ, ਉੱਥੋਂ ਅਸੀਂ ਉੱਠ ਕੇ ਗਿਆ ਮੈਂ, ਇੰਨੇ ਨੂੰ ਉਹ ਲੰਘ ਗਏ।
ਅੱਛਾ ਜੀ। ਤੁਸੀਂ ਭੱਜ ਕੇ ਜਾਣ ਦੇ ਬਚਾਉਣ ਦੀ ਕੋਸ਼ਿਸ਼ ਕਰੀ?
ਆਹੋ, ਤੁਰੇ ਤਾਂ ਸਹੀ ਜਿੰਨਾ ਕੁ ਤੁਰਿਆ ਗਿਆ ਜੀ।
ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ ਜੀ, ਇੰਨਾ ਸਮਾਂ ਨਹੀਂ ਲਾਇਆ ਜੀ ਉਹਨਾਂ ਨੇ।
ਹਾਂ, ਸਾਡੇ
ਬਾਪੂ ਜੀ, ਅ, ਜ- ਕਾਹਦੇ ਨਾਲ ਕਿ ਤੁਹਾਡੇ ਸਾਹਮਣੇ ਜਦੋਂ ਮਾਰ ਰਹੇ ਸੀਗੇ ਕੀ?
ਇਹ ਜੀ ਉਹਦੇ ਕੋਲ ਐ ਤੀ ਜਿਸ ਤਰ੍ਹਾਂ ਮਤਲਬ ਰਾੜ ਹੁੰਦੀ ਆ।
ਹਾਂ, ਰਾੜਾ ਮਾਰ ਮਾਰ ਮਾਰ।
ਹਾਂ ਜੀ ਹਾਂ।
ਕਿੰਨੀ ਕੁ ਉਮਰ ਸੀ ਜੀ ਬੇਬੇ ਦੀ?
ਉਮਰ ਹੋਊਗੀ ਜੀ ਮੈਨੂੰ ਲੱਗਦਾ ਪੰਜਾਹ ਪਚਵੰਜਾ ਦੀ।
ਹੁਣ ਮੰਗ ਕੀ ਕਰਦੇ ਹੋ ਜੀ? ਕੋਈ ਪੁਲਿਸ ਵਾਲਾ ਆਇਆ ਜੀ ਕੋਈ?
ਨਾ ਜੀ, ਕੋਈ ਨਹੀਂ।
ਕੋਈ ਨਹੀਂ ਕਾਰਵਾਈ?
ਨਾ।
ਕੋਈ ਸ਼ਹਿ ਸੀ ਜੀ ਅ, ਆਪਾਂ ਜਿਹੜਾ ਸਰਪੰਚ ਸੀਗਾ ਕਿਸੇ ਸ਼ਹਿ ਤੇ ਉੱਪਰ ਐਦਾਂ ਦੀ ਗੁੰਡਾਗਰਦੀ ਕਰਕੇ ਗਿਆ?
ਹੁਣ ਕੀ ਪਤਾ ਜੀ ਉਹਦੇ ਮਨ 'ਚ ਕੀ ਤਾਂ।
ਕੋਈ ਨਸ਼ਾ ਪੱਤਾ ਕਰਾਇਆ ਲੱਗਦਾ ਸੀ ਜੀ ਸਰਪੰਚ?
ਉਹ ਜੇ ਕੋਲ ਹੁੰਦੇ ਤਾਂ ਹੀ ਪਤਾ ਲੱਗਦਾ ਜੀ।
ਅੱਛਾ, ਤੁਹਾਨੂੰ ਲਵੇ ਪਹੁੰਚਣੇ ਨਹੀਂ ਦਿੱਤਾ?
ਨਾ।